ਪੰਜਾਬ ਦੇ ਸੂਝਵਾਨ ਨੌਜਵਾਨ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ। ਇਹ ਮਸਲੇ ਹੱਲ ਹੋਣ ਕਾਰਨ ਇਹਨਾਂ ਨੇ ਆਪਣਾ ਨੁਕਸਾਨ ਤਾਂ ਕੀਤਾ ਹੀ ਆ, ਲੇਕਿਨ ਬਹੁਤ ਸਾਰਾ ਪੰਜਾਬ ਦਾ ਇਹਦੇ ਨਾਲ ਨੁਕਸਾਨ ਹੋਇਆ ਹੈਗਾ। ਇਹ ਮਸਲੇ ਟਾਈਮ ਪਾ ਕੇ ਵੱਧਦੇ ਗਏ, ਜੁੜਦੇ ਗਏ, ਯਾਨੀ ਕਿ ਮਸਲੇ ਅੱਗੇ ਦੇ ਅੱਗੇ ਜੁੜਦੇ ਗਏ, ਬਹੁਤ ਜ਼ਿਆਦਾ ਮਸਲੇ ਹੋ ਗਏ। ਅਗਰ ਅਸੀਂ ਗੱਲ ਕਰੀਏ 1966 ਦੀ, ਜਦੋਂ ਸਾਡਾ ਪੰਜਾਬ ਹੋਂਦ ਵਿੱਚ ਆਇਆ, ਪਾਰਟੀ ਬਦਲਣਾ ਜਾਂ ਕੈਂਡੀਡੇਟ ਬਦਲਣਾ ਕਿਸੇ ਵੀ ਮਸਲੇ ਦਾ ਪ੍ਰੋਪਰ ਹੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਰਟੀ ਬਦਲਣਾ ਜਾਂ ਕੈਂਡੀਡੇਟ ਬਦਲਣਾ ਕਿਸੇ ਵੀ ਮਸਲੇ ਦਾ ਪ੍ਰੋਪਰ ਹੱਲ ਨਹੀਂ ਹੈ। ਅਗਰ ਅਸੀਂ ਗੱਲ ਕਰੀਏ 1966 ਦੀ, ਜਦੋਂ ਸਾਡਾ ਪੰਜਾਬ ਹੋਂਦ ਵਿੱਚ ਆਇਆ, ਉਦੋਂ ਬਹੁਤ ਸਾਰੇ ਮਸਲੇ ਸੀ ਹੱਲ ਕੀਤਾ ਜਾ ਸਕਦਾ ਸੀਗਾ, ਜਿਹਦੇ ਵਿੱਚ ਪਾਣੀਆਂ ਦਾ ਮਸਲਾ, ਚੰਡੀਗੜ੍ਹ ਦਾ ਮਸਲਾ, ਪੰਜਾਬੀ ਬੋਲੀ ਦਾ ਮਸਲਾ, ਇਹ ਮਸਲੇ ਟਾਈਮ ਪਾ ਕੇ ਵੱਧਦੇ ਗਏ, ਜੁੜਦੇ ਗਏ, ਯਾਨੀ ਕਿ ਮਸਲੇ ਅੱਗੇ ਦੇ ਅੱਗੇ ਜੁੜਦੇ ਗਏ, ਬਹੁਤ ਜ਼ਿਆਦਾ ਮਸਲੇ ਹੋ ਗਏ। ਹੱਲ ਨਾ ਹੋਣ ਕਾਰਨ ਇੱਕ ਸ਼ਤਰੰਜ ਦੀਆਂ ਚਾਲਾਂ ਬਣ ਕੇ ਹੀ ਰਹਿ ਗਏ ਆ। ਜਿਵੇਂ ਕਿ ਬਹੁਤ ਸਾਰੀਆਂ ਪਾਰਟੀਆਂ ਜਦੋਂ ਇਲੈਕਸ਼ਨ ਆਉਂਦੀ ਆ, ਚਾਹੇ ਲੋਕ ਸਭਾ ਦੀ ਆ, ਵਿਧਾਨ ਸਭਾ ਦੀ ਆ, ਉਦੋਂ ਇਹ ਸਿਰਫ ਸ਼ਤਰੰਜ ਦੀਆਂ ਚਾਲਾਂ ਹੀ ਚੱਲਦੇ ਨੇ ਵੀ ਅਸੀਂ ਪਾਣੀ ਦੇ ਮਸਲੇ ਹੱਲ ਕਰਾਵਾਂਗੇ, ਅਸੀਂ ਪੰਜਾਬੀ ਬੋਲੀ ਦੇ ਮਸਲੇ ਹੱਲ ਕਰਾਵਾਂਗੇ ਜਾਂ ਚੰਡੀਗੜ੍ਹ ਦੇ ਮਸਲੇ ਹੱਲ ਕਰਾਵਾਂਗੇ। ਉਹ ਇਹਨਾਂ ਨੂੰ ਵੀ ਪਤਾ ਹੈਗਾ ਇਹਦਾ ਕੋਈ ਹੱਲ ਨਹੀਂ, ਕਿਉਂਕਿ ਟਾਈਮ ਲੰਘ ਚੁੱਕਾ ਹੈ। ਲੇਕਿਨ ਭੋਲੇ ਭਾਲੇ ਪੰਜਾਬ ਦੇ ਲੋਕਾਂ ਨੂੰ ਇੰਜ ਲੱਗਦਾ ਵੀ ਸਾਡੇ ਮਸਲੇ ਹੱਲ ਹੋ ਜਾਣਗੇ। ਇਹ ਮਸਲੇ ਹੱਲ ਹੋਣ ਕਾਰਨ ਇਹਨਾਂ ਨੇ ਆਪਣਾ ਨੁਕਸਾਨ ਤਾਂ ਕੀਤਾ ਹੀ ਆ, ਲੇਕਿਨ ਬਹੁਤ ਸਾਰਾ ਪੰਜਾਬ ਦਾ ਇਹਦੇ ਨਾਲ ਨੁਕਸਾਨ ਹੋਇਆ ਹੈਗਾ। ਇਹ ਹੁਣ ਟਰੈਂਡ ਇਹ ਬਹੁਤਾ ਚਿਰ ਨਹੀਂ ਚੱਲਿਆ, ਹੁਣ ਇਹਨਾਂ ਨੇ ਇੱਕ ਟਰੈਂਡ ਨਵਾਂ ਹੀ ਫੜ ਲਿਆ, ਜਿਵੇਂ ਕਿ ਖੇਤਾਂ ਨੂੰ ਬਿਜਲੀ ਫਰੀ ਦੇਣੀ, ਘਰਾਂ 'ਚ ਬਿਜਲੀ ਫਰੀ ਦੇਣੀ, ਫਰੀ ਬੱਸ ਸਫ਼ਰ, ਫਿਰ ਹਜ਼ਾਰ ਹਜ਼ਾਰ ਰੁਪਈਆ ਲੇਡੀ ਨੂੰ ਦੇਣਾ। ਇਹ ਜਾਣੀ ਕਿ ਇਹ ਸਹੂਲਤਾਂ ਦੀ ਗੱਲ ਕਰਦੇ ਹੈਗੇ, ਰਾਸ਼ਨ ਦੀ ਗੱਲ ਕਰਦੇ ਹੈਗੇ ਆ, ਜਿਹੜਾ ਕਿ ਇਹਦੇ ਵਿੱਚ 35-40% ਲੋਕਾਂ ਨੂੰ ਇਹਦਾ ਜ਼ਰੂਰ ਫਾਇਦਾ ਹੁੰਦਾ ਹੈਗਾ। ਬਾਕੀ ਜਿਹੜੇ 60-65% ਲੋਕ ਆ, ਉਹਨਾਂ 'ਤੇ ਬੋਝ ਪੈਂਦਾ ਹੈਗਾ। ਇਹ ਕੋਈ ਪ੍ਰੋਪਰ ਹੱਲ ਨਹੀਂ ਹੈਗਾ। ਇਹ ਤਾਂ ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ, ਆਪਣੀ ਪਾਰਟੀ ਵਾਸਤੇ, ਜਿੱਤਣ ਵਾਸਤੇ ਇਹ ਇੱਕ ਟਰੈਂਡ ਚੱਲਿਆ ਹੋਇਆ ਹੈਗਾ, ਜਿਹੜਾ ਕਿ ਲੋਕ ਵੀ ਅੱਕ ਥੱਕ ਚੁੱਕੇ ਹਨ। ਇਹਦਾ ਇੱਕੋ ਇੱਕ ਹੱਲ ਇਹ ਹੈ, ਕਿਉਂਕਿ ਸਾਰਾ ਸਿਸਟਮ ਹੀ ਖਰਾਬ ਹੋ ਚੁੱਕਾ ਹੈ। ਟ੍ਰਾਇੰਗਲ ਪਾਰਟੀ ਆਫ ਪੰਜਾਬ ਇਸ ਸਿਸਟਮ ਨੂੰ ਬਦਲਣ ਦੀ ਗੱਲ ਕਰਦੀ ਹੈ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਜਿਹਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਦੂਜੀ ਜਿਵੇਂ ਕਿ ਟਰਾਂਸਪੋਰਟ ਮਾਫੀਆ, ਹੋਰ ਵੀ ਬਹੁਤ ਸਾਰੇ ਹੈਗੇ, ਜਿਵੇਂ ਕੋਰਪੋਰੇਟ ਘਰਾਣੇ ਹੈਗੇ, ਉਹਨਾਂ ਨੂੰ ਵੀ ਟੈਕਸ ਤੋਂ ਮੁਕਤੀ ਦੀ ਹੀ ਗੱਲ ਕਰਦੀ ਹੈਗੀ ਆ, ਕਿਉਂਕਿ ਇਹ ਲੋਕ ਬਹੁਤ ਸਾਰੇ ਰੁਜ਼ਗਾਰ ਦੇ ਸਾਧਨ ਪੈਦਾ ਕਰਦੇ ਹਨ, ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ। ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕਿਉਂਕਿ ਤੁਸੀਂ ਅੱਗੇ ਆਵੋ। ਪੰਜਾਬ ਦੇ ਸੂਝਵਾਨ ਨੌਜਵਾਨ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਛੋਟੇ ਦੁਕਾਨਦਾਰ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ, ਕਿਉਂਕਿ ਸਾਨੂੰ ਇਹ ਸਾਰਾ ਸਿਸਟਮ ਹੀ ਚੇਂਜ ਕਰਨਾ ਪੈਣਾ ਹੈਗਾ। ਸਿਸਟਮ ਚੇਂਜ ਕਰਨ ਵਾਸਤੇ ਸਾਡੇ ਬਹੁਤ ਸਾਰੇ ਏਜੰਡੇ ਹਨ, ਜਿਵੇਂ ਕਿ 18 ਸਾਲ ਤੱਕ ਪੜ੍ਹਾਈ ਫਰੀ, ਸਿਹਤ ਸਹੂਲਤਾਂ ਲਾਈਫ ਟਾਈਮ ਫਰੀ, ਜਿਹਦੇ ਵਿੱਚ ਹਰ ਇੱਕ ਅਮੀਰ ਗਰੀਬ ਨੂੰ ਘਰ ਬਣਾ ਕੇ ਦੇਣੇ, ਫਿਰ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ, ਬਾਕੀ ਇਨਕਮ ਵਧਾਉਣ ਵਾਸਤੇ ਵੀ, ਜਿਵੇਂ ਕਿ ਮਜ਼ਦੂਰ ਦੀ ਇਨਕਮ ਅਸੀਂ ਗੱਲ ਕਰੀ ਹੈਗੀ ਆ, 1600 ਦਿਹਾੜੀ ਹੋਣੀ ਚਾਹੀਦੀ ਹੈਗੀ ਆ, 48,000 ਮਹੀਨਾ, ਪ੍ਰੋਫੈਸ਼ਨਲ ਦੀ 2,40,000 ਹੋਣੀ ਚਾਹੀਦੀ ਹੈਗੀ ਆ। ਮੈਂ ਫਿਰ ਦੁਬਾਰਾ ਫਿਰ ਪੰਜਾਬ ਦੇ ਲੋਕਾਂ ਨੂੰ, ਸੂਝਵਾਨ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹੈਗਾ, ਤੁਸੀਂ ਹੁਣ ਇਹਨਾਂ ਦੇ ਜੋ ਇਹ ਸ਼ਤਰੰਜ ਦੀਆਂ ਚਾਲਾਂ ਚੱਲਦੇ ਹਨ, ਇਹਦੇ ਵਿੱਚ ਨਾ ਆਓ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਬਹੁਤ ਨੁਕਸਾਨ ਹੋ ਚੁੱਕਾ ਹੈਗਾ। ਇਹਦੇ ਵਿੱਚ ਤੁਸੀਂ ਬਹੁਤ ਸਾਰੀ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਸਾਡੇ YouTube channel ਨੂੰ, ਜਿਵੇਂ ਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ, Sohna Punjab Facebook page ਵੀ ਆ, ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੇ ਏਜੰਡਿਆਂ ਬਾਰੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਮਿਲ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।